ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਆਪਾਂ ਅੱਜ ਕੱਟਣ ਲੱਗੇ ਹਾਂ ਲਾਈਨਿੰਗ ਵਾਲਾ ਕਮੀਜ਼। ਤੇ ਇਹ ਕੁਛ ਇਸ ਤਰ੍ਹਾਂ ਦਾ ਕੱਪੜਾ ਆ, ਔਰਗੈਂਜਾ ਦਾ ਕੱਪੜਾ ਆ ਇਹ ਬਿਲਕੁਲ, ਤੇ ਬਹੁਤ ਸੋਹਣਾ ਨਵਾਂ ਡਿਜ਼ਾਈਨ ਹੈ। ਇਹਨੂੰ ਆਪਾਂ ਜਿਹੜਾ ਲਾਈਨਿੰਗ ਨਾਲ ਜੋੜ ਕੇ ਰੱਖ ਲਿਆ ਹੈਗਾ ਇਸ ਤਰ੍ਹਾਂ। ਆਪਾਂ ਤੁਸੀਂ ਕੱਚਾ ਕਰ ਸਕਦੇ ਹੋ, ਕੱਚਾ ਵੀ ਕਰ ਸਕਦੇ ਹੋ ਇਹਨੂੰ ਸੂਈ ਦੇ ਨਾਲ, ਮਸ਼ੀਨ ਦੇ ਨਾਲ ਵੀ, ਤੇ ਰਿਵਰਸੀਬਲ ਜਿਹੜੀ ਹੁੰਦੀ ਆ ਟੇਪ, ਉਹਦੇ ਨਾਲ ਵੀ ਜੋੜ ਕੇ। ਆਪਾਂ ਇਹਨੂੰ ਰਿਵਰਸੀਬਲ ਟੇਪ ਦੇ ਨਾਲ ਜੋੜ ਕੇ ਨਾ ਇੱਥੇ ਵਿਰਲੀ ਵਿਰਲੀ ਲਾ ਕੇ ਤੇ ਸਾਰੇ ਨੂੰ ਸੈੱਟ ਕਰ ਲਿਆ। ਹੁਣ ਇਹਦੀ ਜਿਹੜੀ ਲਾਈਨਿੰਗ ਬਿਲਕੁਲ ਨਹੀਂ ਹਿੱਲੇਗੀ। ਤੇ ਇਦਾਂ ਦੀ ਕੁਛ ਹੁੰਦੀ ਹੈ ਇਹ ਰਿਵਰਸੀਬਲ ਟੇਪ, ਇਸ ਤਰ੍ਹਾਂ ਦੀ ਹੁੰਦੀ ਹੈ। ਇਹ 30 ਰੁਪਏ ਦਾ ਆਪਾਂ ਨੂੰ ਪੈਕਟ ਜਿਹੜਾ ਹੈ ਪੂਰਾ ਰੋਲ ਮਿਲ ਜਾਂਦਾ। ਤੇ ਇੱਦਾਂ ਦੀ ਹੁੰਦੀ ਹੈ ਇਹ, ਬਿਲਕੁਲ ਪਤਲੀ, ਤੇ ਦੋਨਾਂ ਪਾਸਿਓਂ ਜਿਹੜਾ ਕੱਪੜਾ ਜੁੜ ਜਾਂਦਾ ਤੇ ਇਹ ਨਾਲ ਹੀ ਮੈਚ ਕਰ ਜਾਂਦੀ ਹੈ। ਇੰਨੀ ਪਤਲੀ ਜਿਹੀ ਹੁੰਦੀ ਹੈ, ਨਾਲ ਹੀ ਮੈਚ ਕਰ ਜਾਂਦੀ ਹੈ ਤੇ ਵਿੱਚ ਪਤਾ ਨਹੀਂ ਲੱਗਦਾ ਵੀ ਆਪਾਂ ਕੁਛ ਲਾਇਆ ਹੋਇਆ। ਇਸ ਲਈ ਆਪਾਂ ਇੱਧਰ ਲਾ ਕੇ ਕੱਪੜੇ ਦੀਆਂ ਆਪਾਂ ਦੇਖੋ ਕੰਨੀਆਂ ਕੱਢ ਦਿੱਤੀਆਂ ਨੇ। ਕੰਨੀਆਂ ਜਿਹੜੀਆਂ ਨੇ ਇਹ ਚੱਕਣੀਆਂ ਜ਼ਰੂਰੀ ਨੇ। ਇਹ ਆਪਾਂ ਦੋਨਾਂ ਦੀਆਂ ਲਾ ਦਿੱਤੀਆਂ ਨੇ ਤੇ ਆਪਾਂ ਇਹਦੀ ਵੀ ਲਾਈਨਿੰਗ ਦੀ ਵੀ ਕੰਨੀ ਲਾ ਦਿੱਤੀ ਹੈ। ਹੁਣ ਆਪਾਂ ਤੁਹਾਨੂੰ ਇਹਨਾਂ ਤੇ ਨਿਸ਼ਾਨ ਲਾ, ਇਹ ਨਾ 21 ਇੰਚ ਬ੍ਰੈਸਟ ਵਾਲਿਆਂ ਦੇ ਹੈਗੇ ਆ, ਤੇ ਇਹਦੇ ਤੇ ਆਪਾਂ ਨਿਸ਼ਾਨ ਲਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੇ ਤਰੀਕੇ ਨਾਲ ਆਪਾਂ ਲਾਉਂਦੇ ਆ ਤੇ ਕਿਵੇਂ ਸਹੀ ਫਿਟਿੰਗ ਆਉਂਦੀ ਹੈਗੀ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦੇ ਤੇ ਲਾ ਕੇ। ਹਾਂਜੀ, ਲਓ ਜੀ, ਇਹ ਆਪਾਂ ਅਲੱਗ-ਅਲੱਗ ਤਰੀਕੇ ਦੇ ਨਾਲ ਹਨਾ, ਅਲੱਗ-ਅਲੱਗ, ਇਹ ਫਰੰਟ ਵਾਲਾ ਤੇ ਬੈਕ ਵਾਲਾ ਅਲੱਗ-ਅਲੱਗ ਕੱਟਣਾ। ਇਹ ਸਹੀ ਇੱਕ ਇੱਕ ਦੂਜੇ ਦੇ ਉੱਪਰ ਧਰ ਕੇ ਨਹੀਂ ਕੱਟਣਾ ਹੈਗਾ। ਇਹਨੂੰ ਆਪਾਂ ਇਸ ਤਰ੍ਹਾਂ ਹੀ ਸੈਟਿੰਗ ਕੀਤੀ ਹੋਈ ਹੈ ਇਹਦੀ, ਤੇ ਇਸ ਤਰ੍ਹਾਂ ਕੱਟਣਾ ਹੈਗਾ। ਇਹਦੇ ਆਪਾਂ ਜਿਹੜਾ ਮੋਢਾ ਉਹ ਲੈਣਾ ਹੈਗਾ 7 ਇੰਚ। ਮੈਂ ਤਾਂ 7 ਹੀ ਲੈਂਦੀ ਆ ਹਨਾ, ਕਈ ਵੱਧ ਘੱਟ ਵੀ ਲੈਂਦੇ ਨੇ। ਇੱਧਰੋਂ ਜਿੰਨਾ ਵੀ ਕਿਸੇ ਦਾ ਤੀਰਾ ਓਨਾ ਲੈ ਸਕਦਾ। ਮੈਂ 6.25 ਇੰਚ ਇਸ ਤਰ੍ਹਾਂ ਦੂਹਰਾ ਕਰਕੇ ਲੈ ਲੈਣੀ ਆ, ਕਿਉਂਕਿ 13 ਇੰਚ 12 ਇੰਚ ਮੇਰਾ ਤੀਰਾ ਹੈ ਤੇ ਆਪਾਂ ਨੂੰ ਚਾਹੀਦਾ ਹੈਗਾ ਅੱਧਾ ਕੁ ਇੰਚ ਵੱਧ ਚਾਹੀਦਾ ਜਿਹੜਾ ਵਿੱਚ ਆ ਜਾਂਦਾ ਹੈਗਾ। ਤੁਸੀਂ ਇੱਥੇ 6.5 ਤੇ ਲਾ ਸਕਦੇ ਹੋ, ਠੀਕ ਹੈ ਜੀ। ਇਹ 13 ਇੰਚ ਆਪਣਾ 12 ਰਹਿ ਜਾਊਗਾ। ਇੱਧਰੋਂ ਵੀ ਆਪਾਂ 7 ਤੇ ਲਾ ਲੈਣਾ ਨਿਸ਼ਾਨ। ਇਹਨੂੰ ਇੱਕ ਬਾਕਸ ਬਣਾ ਲੈਣਾ ਗਾ ਇਸ ਤਰ੍ਹਾਂ, ਤੇ 3.5 ਦਾ ਇੱਥੇ ਵਿਚਾਲੇ ਨਿਸ਼ਾਨ ਬਣਾ ਕੇ ਅੱਧਾ ਇੰਚ ਜਿਹੜਾ ਆਪਾਂ ਅੱਗੇ ਨੂੰ ਲੈ ਲੈਣਾ ਗਾ। ਇਹਨੂੰ ਅੱਧਾ ਇੰਚ ਆਪਾਂ ਅੱਗੇ ਲਾ ਲਾਂਗੇ ਇਸ ਤਰ੍ਹਾਂ ਕਰਕੇ ਇੱਥੋਂ ਇੱਥੇ ਤੱਕ।
ਇੰਨਾ ਕੁ ਜਿਹੜਾ ਆਪਾਂ ਵੱਧ ਕਰ ਲੈਣਾ ਹੈ, ਉੱਪਰੋਂ ਠੀਕ ਉਹੀ ਲੈਣਾ। ਇੱਥੋਂ ਅੱਗੋਂ ਆਪਾਂ ਥੋੜ੍ਹਾ ਜਿਹਾ ਦੇਖੋ ਵੱਧ ਕਰ ਲਿਆ ਤੇ ਇੱਥੋਂ ਹੁਣ ਆਪਾਂ ਲੈਣਾ, ਤੁਸੀਂ 1 ਇੰਚ ਜਾਂ 1.25 ਇੰਚ ਜਿੰਨੀ ਵੀ ਡੂੰਘਾਈ ਪਾਉਣੀ ਚਾਹੁੰਦੇ ਹੋ ਪਾ ਸਕਦੇ ਹੋ। ਤੇ ਆਪਾਂ 1 ਇੰਚ ਵੀ ਪਾ ਲੈਂਦੇ ਹਾਂ, ਥੋੜ੍ਹਾ ਜਿਹਾ 1.25 ਇੰਚ ਦੀ ਵੀ ਪਾ ਲੈਂਦੇ ਹੈਗੇ। ਇੱਥੋਂ ਆਪਾਂ ਮਿਣਤੀ ਕਰਨੀ ਹੈਗੀ, ਇੱਥੇ ਆਪਾਂ 10.5 ਤੇ ਲਾਉਣੀ ਹੈ, 1 ਇੰਚ ਸਹੀ ਆ ਜੂਗੀ ਆਪਣੀ। ਤੇ ਆਹ ਵਾਲੀ ਜਿਹੜੀ ਆਪਾਂ ਇਹ 15, 15.5 ਤੇ ਆਪਾਂ ਲਾਉਣੇ ਹੁੰਦੇ ਹਾਂ, 16 ਤੇ ਲਾ ਲੈਂਦੇ ਹਾਂ, ਅੱਧਾ ਇੰਚ ਇੱਥੋਂ ਆ ਜੂਗਾ ਤੇ ਇਹ ਪਿੱਛੇ ਜਿਹੜਾ ਆਪਣਾ 15.5 ਰਹਿ ਜੂਗਾ। ਇਹ ਥੋੜ੍ਹੀਆਂ ਜਿਹੀਆਂ ਆਪਣੀਆਂ ਲੰਬੀਆਂ ਹੋਣੀਆਂ ਚਾਹੀਦੀਆਂ ਨੇ ਚਾਕਾਂ, ਕਿਉਂਕਿ ਫਿਰ ਇਹ ਜਿੱਥੋਂ ਥੋੜ੍ਹਾ ਜਿਹਾ ਵੀ ਆਪਾਂ ਬਾਂਹ ਉੱਪਰ ਨੂੰ ਕਰਦੇ ਆ ਨਾ, ਫਿਰ ਇਹ ਇੱਥੋਂ ਆਪਣਾ ਹਿੱਪ ਤੋਂ ਜਿਹੜਾ ਆਪਣਾ ਸਰੀਰ ਨੰਗਾ ਹੁੰਦਾ ਤੇ ਚੰਗਾ ਨਹੀਂ ਲੱਗਦਾ। ਫਿਰ ਇੱਥੋਂ ਵੀ ਆਪਾਂ 21 ਲੈਣਾ, ਇਹਦਾ ਹੁਣ ਆਪਾਂ ਅੱਧ ਕਰ ਲੈਣਾ ਗਾ। ਆਪਾਂ 7.5 ਤੇ ਕਰਾਂਗੇ, ਅੱਧਾ ਇੰਚ ਉੱਪਰੋਂ ਆ ਜੂਗਾ ਆਪਣੀ ਜਿਹੜੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਫਿਰ ਇੱਥੋਂ ਆਪਣੀ 18 ਇੰਚ ਫਿਟਿੰਗ ਹੈ ਤੇ ਆਪਾਂ 20 ਤੇ ਨਿਸ਼ਾਨ ਲਾਵਾਂਗੇ ਇਹ ਜਿਹੜੇ ਨੇ, ਠੀਕ ਹੈ ਜੀ। ਪਲੇਟ ਆਪਣੇ 11.5 ਤੇ ਨੇ ਤੇ ਆਪਾਂ 12 ਤੇ ਨਿਸ਼ਾਨ ਲਾਉਣੇ ਨੇ। ਇੱਥੋਂ 3.75 ਤੇ ਮੈਂ ਲਾਉਣੀ ਆ ਆਪਣਾ, ਜੇ ਕੋਈ ਪਤਲਾ ਤਾਂ 3.5 ਤੇ ਲੱਗ ਸਕਦਾ, ਜੇ ਕੋਈ ਭਾਰਾ ਹੈ ਤਾਂ 4.5 ਤੇ ਵੀ ਲੱਗ ਸਕਦਾ। 7 ਇੰਚ ਦਾ ਪਲੇਟ, 1 ਇੰਚ ਦੀ ਬ੍ਰੈਸਟ ਵਾਲਿਆਂ ਦਾ ਇਹ ਮਿੱਚ ਹੈਗਾ। ਤੇ ਇੱਥੋਂ ਆਪਾਂ ਇਸ ਤਰ੍ਹਾਂ ਰੱਖ ਕੇ 2 ਇੰਚ ਦਾ ਰੱਖਦੇ ਹਾਂ। ਇੱਥੋਂ ਆਪਣਾ ਇੱਥੋਂ ਸਟਾਰਟ ਹੋਊਗਾ। ਇੱਧਰੋਂ ਵੀ ਆਪਾਂ ਇਸ ਤਰ੍ਹਾਂ 2 ਦਾ ਲਾ ਲੈਣਾ, 2 ਦਾ ਲਾ ਕੇ ਇਹ ਇਸ ਤਰ੍ਹਾਂ ਟੇਢਾ ਕਰ ਦੇਣਾ, ਬਿਲਕੁਲ ਸਹੀ ਫਿਟਿੰਗ ਆਉਂਦੀ ਹੈ ਫਿਰ।
ਤੇ ਬਹੁਤ ਹੀ ਸੌਖਾ ਤਰੀਕਾ ਹੈ, ਜਲਦੀ ਜਲਦੀ ਆਪਣਾ ਜਿਹੜਾ ਸੂਟ ਕੱਟਿਆ ਜਾਂਦਾ ਹੈਗਾ। ਆਹ ਆਪਣਾ ਫਿਟਿੰਗ ਦਾ ਨਿਸ਼ਾਨ ਲੱਗ ਗਿਆ। ਇੱਥੋਂ ਆਪਾਂ ਜਿਹੜੀ ਇਹਨੂੰ ਗਲਾਈ ਪਾ ਦੇਣੀ ਆ 3.5 ਇੰਚ ਤੱਕ, ਇੱਥੇ ਤੱਕ ਇਸ ਤਰ੍ਹਾਂ। ਤੇ ਦੂਸਰੇ ਦੇ ਜਿਹੜਾ ਆਪਾਂ ਹੁੰਦਾ ਨਾ ਬੈਕ ਸਾਈਡ ਦਾ 1 ਇੰਚ ਆਪਾਂ ਵੱਧ ਲੈਣਾ ਸਿਰਫ, ਜ਼ਿਆਦਾ ਨਹੀਂ ਲੈਣਾ, ਨਾ 1.5 ਇੰਚ ਨਾ 2 ਇੰਚ, ਇਹਦਾ ਸਿਰਫ 1 ਇੰਚ ਆਪਾਂ ਵੱਧ ਲੈਣਾ। ਬੈਕ ਸਾਈਡ ਤੇ ਵੀ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਉਣਾ ਉਸ ਵਾਲੇ ਕਮੀਜ਼। ਚਾਹੇ ਦੀ ਤੁਸੀਂ ਹੁਣ ਇਹਨੂੰ ਉੱਪਰ ਧਰ ਕੇ ਪਹਿਲਾਂ ਇਹਦੀ ਕਟਿੰਗ ਕਰ ਦਿਓ ਤੇ ਬਾਅਦ ਵਿੱਚ ਇਹਦੀ ਕਰ ਦਿਓ। ਇਹ ਆਪਣਾ ਤਰੀਕਾ ਆ, ਇਹ ਬਿਲਕੁਲ ਇਸ ਤਰ੍ਹਾਂ ਫਿਟਿੰਗ ਸਹੀ ਆਉਂਦੀ ਹੈਗੀ। ਤੇ ਇਹ ਆਪਾਂ ਬੈਕ ਤੇ ਵੀ ਲਾ ਲੈਂਦੇ ਹਾਂ। ਲਓ ਜੀ, ਇੱਧਰ ਇਹ ਵੀ ਆਪਾਂ ਜਿਹੜਾ ਹੈਗਾ ਮੋਢਾ ਇਹਦਾ ਆਪਾਂ 7 ਇੰਚ ਤੇ ਨਿਸ਼ਾਨ ਲਾ ਲੈਣਾ, ਤੀਰੇ ਦਾ ਆਪਾਂ ਜਿਹੜਾ 6.5 ਤੇ ਲਾ ਲੈਣਾ। ਇਹ ਵੀ ਆਪਾਂ ਬਾਕਸ ਜਿਹਾ ਬਣਾ ਲੈਣਾ ਗਾ। ਇਹ ਵੀ 10.5 ਤੇ ਨਿਸ਼ਾਨੀ ਇੱਥੋਂ ਲਾ ਲੈਣੀ ਆਪਾਂ। ਤੇ ਆ ਜਿਹੜਾ ਆਪਾਂ 1.25 ਇੰਚ ਦਾ ਪਾਇਆ ਸੀ, 1.25 ਇੰਚ ਤੋਂ ਆਪਾਂ 1 ਇੰਚ ਵੱਧ ਰੱਖਣਾ ਬਸ ਇਸ ਤਰ੍ਹਾਂ। ਬੈਕ ਸਾਈਡ ਦਾ ਵੀ ਇਸ ਤਰ੍ਹਾਂ, ਜ਼ਿਆਦਾ ਨਹੀਂ ਲੈਣਾ, ਫਿਰ ਨਾ ਜ਼ਿਆਦਾ ਲੰਬਾ ਜਿਹਾ ਹੋ ਜਾਂਦਾ ਹੈਗਾ ਜਦੋਂ ਆਪਾਂ ਜ਼ਿਆਦਾ ਪਾਉਂਦੇ ਹਾਂ। ਇਸ ਤਰ੍ਹਾਂ ਹੀ ਇਹਦੇ ਵੀ ਬੈਕ ਦੇ ਜਿਹੜੇ ਨੇ ਪਲੇਟਾਂ ਦੇ 12 ਤੇ ਨਿਸ਼ਾਨ ਲਾ ਲੈਣੇ ਨੇ। ਕਈ ਉੱਚੇ ਵੀ ਪਾ ਲੈਂਦੇ ਨੇ, ਪਰ ਆਪਾਂ ਇੱਕੋ ਜਿਹੇ ਸਾਈਜ਼ ਪਾਉਣੇ ਹੈਗੇ। 3.75 ਤੇ ਆਪਾਂ ਇਹਦੇ ਵੀ ਪਲੇਟ ਦੇ ਨਿਸ਼ਾਨ ਲਾ ਲੈਣੇ ਨੇ। ਇਹ ਜਾਂ ਪਲੇਟ ਉੱਚੀ ਪਾ ਲੈਂਦੇ ਨੇ ਕਈ, ਜਾਂ ਪਲੇਟ ਛੋਟਾ ਪਾ ਲੈਂਦੇ ਨੇ, 6.5 ਇੰਚ ਦਾ ਪਾ ਲੈਂਦੇ ਨੇ, ਅੱਧੇ ਇੰਚ ਦਾ ਫਰਕ ਪਾ ਲੈਂਦੇ ਨੇ, ਜਿਵੇਂ ਸਹੀ ਲੱਗੇ ਉਵੇਂ ਕਰ ਸਕਦੇ। ਬਸ ਬੈਕ ਸਾਈਡ ਦਾ ਇਹ। ਹੁਣ ਆਪਾਂ ਤੁਹਾਨੂੰ ਇਹਦੇ ਗਲੇ ਦਾ ਦੱਸਦੇ ਹਾਂ। ਜੇ ਤੁਸੀਂ ਗਲਾ 2.5 ਇੰਚ ਤਿਆਰ ਕਰਨਾ, ਤੁਸੀਂ 2.25 ਤੇ ਨਿਸ਼ਾਨ ਲਾਓ। ਜੇ ਤੁਸੀਂ 3 ਇੰਚ ਜਾਂ 2.75 ਇੰਚ ਕਰਨਾ, ਫਿਰ ਤੁਸੀਂ ਆਹ ਜਿਹੜੇ 2 ਪੁਆਇੰਟਾਂ ਦਾ, ਆਹ ਵਾਲੇ ਜਿਹੜੇ 2 ਪੁਆਇੰਟਾਂ ਦਾ ਨਾ, ਬਸ ਇਹੀ ਹਿਸਾਬ ਕਿਤਾਬ ਰੱਖਣਾ ਹੈਗਾ। ਤੇ ਆਪਾਂ ਇਹਦਾ 2.5 ਇੰਚ ਤਿਆਰ ਰੱਖਣਾ, ਆਪਾਂ ਇੱਥੋਂ ਲਵਾਂਗੇ 2.25, ਯਾਨੀ ਕਿ ਆਹ ਦੋ ਜਿਹੜੇ ਨੇ ਲਾਈਨਾਂ ਜਿਹੀਆਂ ਤੇ ਇਸ ਤਰ੍ਹਾਂ। ਲੰਬਾਈ ਜਿੰਨੀ ਵੀ ਤੁਸੀਂ ਰੱਖਣੀ ਹੈ ਤਿਆਰ, ਜੇ 5 ਇੰਚ ਤਿਆਰ ਰੱਖਣਾ ਤਾਂ 5.5 ਤੇ ਤੁਸੀਂ ਨਿਸ਼ਾਨ ਲਾ ਲਓ।
ਜੇ ਨੀਚੇ ਤੋਂ ਤੁਸੀਂ ਖੁੱਲ੍ਹਾ ਕਰਨਾ ਥੋੜ੍ਹਾ ਜਿਹਾ, ਤੁਸੀਂ ਜਿਹੜਾ ਇਹ 2.5 ਤੇ ਵੀ ਲਾ ਸਕਦੇ ਹੋ, ਫਿਰ ਉੱਪਰੋਂ ਨਹੀਂ ਆਪਣਾ ਇੰਨਾ ਗਲਾ ਖੁੱਲ੍ਹਦਾ ਹੈਗਾ, ਬਾਹਰ ਨੂੰ ਜਾਂਦਾ। ਬਹੁਤ ਸੋਹਣੀ ਗਲੇ ਦੀ ਸ਼ੇਪ ਆਉਂਦੀ ਹੈ ਇਸ ਤਰੀਕੇ ਦੇ ਨਾਲ। ਬਸ ਥੋੜ੍ਹਾ ਜਿਹਾ ਹੀ ਫਰਕ ਪੈਂਦਾ, ਜ਼ਿਆਦਾ ਨਹੀਂ, ਪਰ ਉੱਪਰੋਂ ਆਪਣਾ ਗਲਾ ਨਾ ਫਿਰ ਐਂ ਬਾਹਰ ਨੂੰ ਜਾਂਦਾ, ਜਿਹੜਾ ਚੰਗਾ ਨਹੀਂ ਲੱਗਦਾ। ਇਹਦੀ ਵੀ ਬਸ ਇੱਥੋਂ ਤੁਸੀਂ ਐਂ ਕਰਕੇ ਇੰਨੀ ਕੁ ਨੁੱਕਰ ਤੇ ਨਿਸ਼ਾਨੀ ਜਿਹੜੀ ਇੰਨਾ ਕੁ ਬਸ ਉਹ ਕਰਨਾ, ਇਹਦੇ ਉੱਪਰ ਜਿਹੜੀ ਹੈ ਕਟਾਈ ਕਰ ਦੇਣੀ ਹੈ, ਤਾਂ ਕਿ ਫਿਰ ਗਲੇ ਦਾ ਬਹੁਤ ਸੋਹਣਾ ਨਾ ਨੀਚੇ ਤੋਂ ਥੋੜ੍ਹਾ ਜਿਹਾ ਚੌਰਸ ਜਿਹਾ ਬਣ ਜਾਂਦਾ ਹੈਗਾ। ਇੰਨੀ ਕੁ ਗੋਲਾਈ ਪਾਇਆ ਤੇ ਉੱਪਰੋਂ ਆਪਣਾ ਭੀੜਾ ਹੁੰਦਾ ਹੈਗਾ, ਫਿਰ ਇੱਧਰੋਂ ਮੋਢੇ ਨਹੀਂ ਆਪਣੇ ਡਿੱਗਦੇ ਤੇ ਗਲਾ ਜਿਹੜਾ ਆਪਾਂ ਤੁਸੀਂ ਜਿੰਨਾ ਮਰਜ਼ੀ ਜਿਹੜਾ ਇੱਧਰੋਂ ਚੌੜਾ ਪਾ ਸਕਦੇ ਹੋ, ਤਾਂ ਬਹੁਤ ਸੋਹਣਾ ਲੱਗਦਾ। ਇਹ ਸੀ ਆਪਣੀ ਲਾਈਨਿੰਗ ਵਾਲੇ ਕਮੀਜ਼ ਦੀ ਜਿਹੜੀਆਂ ਨਿਸ਼ਾਨੀਆਂ ਲਾਈਆਂ ਨੇ ਆਪਾਂ, ਤੇ ਹੁਣ ਆਪਾਂ ਇਹਨਾਂ ਦੇ ਉੱਤੇ ਹੀ ਬਸ ਇਹਨਾਂ ਦੇ ਮੋਢੇ ਤੇ ਜਿਹੜਾ ਗਲਾ ਕਟਿੰਗ ਕਰ ਦੇਣਾ, ਉਹ ਆਪਾਂ ਕਟਿੰਗ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਲਓ ਜੀ, ਆਪਾਂ ਇਹਦੀ ਕਟਿੰਗ ਕਰ ਦਿੰਦੇ ਹਾਂ। ਇਹ ਆਪਾਂ ਜ਼ਿਆਦਾ ਜਿਹੜਾ ਹੈ ਨਾ ਵਿੱਚ ਨਹੀਂ ਇੰਨਾ ਜ਼ਿਆਦਾ ਰੱਖਿਆ ਹੈਗਾ, ਫਿਰ ਇਕੱਠਾ ਜਿਹਾ ਹੋ ਜਾਂਦਾ, ਚੁੱਭਦਾ ਹੈਗਾ। ਤੇ ਕੱਪੜਾ ਤੁਸੀਂ 2-2.5 ਇੰਚ ਹੀ ਰੱਖਣਾ ਵਿੱਚ, ਜ਼ਿਆਦਾ ਫਾਲਤੂ ਨਹੀਂ ਰੱਖਣਾ। ਜੇ ਤੁਹਾਡਾ ਮੇਚਾ ਸਹੀ ਹੈ ਤਾਂ ਫਿਰ ਤੁਸੀਂ ਫਾਲਤੂ ਹੈ ਜਿਹੜਾ ਕੱਪੜਾ ਉਹ ਨਹੀਂ ਰੱਖਣਾ। ਆਪਾਂ ਇਹਨੂੰ ਬਿਲਕੁਲ ਸੈਟਿੰਗ ਕਰਕੇ ਫਿਰ ਕੱਟਣਾ, ਕਿਉਂਕਿ ਸਾਈਡਾਂ ਤੇ ਆਪਾਂ ਜਿਹੜੀ ਟੇਪ ਲਾਈ ਸੀ ਰਿਵਰਸੀਬਲ, ਉਹ ਹੁਣ ਗਲੇ ਦੇ ਵਿੱਚ ਆ ਗਈ ਕੁਛ, ਆਪਾਂ ਦੁਬਾਰਾ ਸਿਲਾਈ ਕਰਨ ਲੱਗੇ ਵੀ ਉਹਨੂੰ ਲਾ ਸਕਦੇ ਹਾਂ। ਇੱਥੋਂ ਇਸ ਤਰ੍ਹਾਂ ਨੂੰ ਬਹੁਤ ਵਧੀਆ ਐ ਸਿੱਧੀ ਕਟਾਈ ਪਾਉਣੀ ਹੈ ਤੁਸੀਂ, ਤੇ ਗਲਾ ਆਹ ਵਾਲੀ ਚੀਜ਼ ਖੋਲ੍ਹ ਕੇ ਵੇਖ ਲੈਣੀ ਹੈ ਵੀ ਆਪਣਾ ਕਿੱਦਾਂ ਦਾ ਹੁੰਦਾ ਹੈਗਾ। ਕੁਛ ਇਹਦੀ ਜਦੋਂ ਆਪਾਂ ਲਾਉਂਦੇ ਹਾਂ ਇਹਦੇ ਤੇ ਰੇਵਲੀਰ ਤਾਂ ਵਧੀਆ ਸੈਟਿੰਗ ਆ ਜਾਂਦੀ। ਆਪਾਂ ਫਰੰਟ ਵਾਲੇ ਦੇ ਵੀ ਜਿਹੜੀ ਹੈ ਕਟਾਈ ਪਾ ਲਈਏ। ਲਓ ਜੀ, ਇਹਦੀ ਵੀ ਆਪਾਂ ਕਟਾਈ ਕਰ ਦਿੰਦੇ ਹਾਂ। ਲਓ ਜੀ, ਇਸ ਤਰ੍ਹਾਂ ਆਪਣੀ ਕਮੀਜ਼ ਦੀ ਕਟਾਈ ਹੋ ਗਈ ਤੇ ਇਹਨੂੰ ਆਪਾਂ ਨਾ ਚੱਕ ਕੇ ਇੱਧਰਲੇ ਪਾਸੇ ਕਰ ਦਾਂਗੇ, ਫਿਰ ਆਪਣੇ ਨਿਸ਼ਾਨ ਨੇ ਜਿਹੜੇ ਦੂਜੇ ਪਾਸੇ ਵੀ ਆ ਜਾਣਗੇ। ਇਸ ਤਰ੍ਹਾਂ ਕੱਪੜਾ ਸੈੱਟ ਕਰਕੇ, ਬਿਲਕੁਲ ਕੱਪੜਾ ਸੈੱਟ ਕਰਕੇ ਆਪਾਂ ਇਸ ਤਰ੍ਹਾਂ ਜਿਹੜੇ ਨੇ ਇਸ ਤਰ੍ਹਾਂ ਜਿਹੜੇ ਆਪਣੇ ਨਿਸ਼ਾਨ ਦੇਖੋ ਆ ਗਏ। ਚਾਕ ਦੇ ਨਾਲ ਨਾ ਗੂੜਾ ਕਰ ਲੈਂਦੇ ਆ। ਇਸ ਤਰ੍ਹਾਂ ਸਾਰੇ ਨੂੰ ਆਪਾਂ ਗੂੜਾ ਕਰ ਲੈਣਾਗਾ। ਲਓ ਜੀ, ਬਹੁਤ ਜਲਦੀ ਜਿਹੜੀ ਇਹਦੀ ਕਟਿੰਗ ਹੋ ਜਾਂਦੀ ਹੈਗੀ। ਤੇ ਸਿਲਾਈ ਕਰਨ ਲੱਗਿਆ ਇਦਾਂ ਨਾ ਇਦਾਂ ਵਿੱਚ ਹੀ ਰਲ ਜਾਂਦਾ ਇਹ, ਤੇ ਇਸ ਤਰ੍ਹਾਂ ਆਪਾਂ ਇਹਨੂੰ ਲਾ ਵੀ ਸਕਦੇ ਹਾਂ। ਦੇਖੋ, ਕਟਾਈ ਤੋਂ ਬਾਅਦ 'ਚ ਤੇ ਆਪਾਂ ਸਿਲਾਈ ਵੇਲੇ ਥੋੜੀ ਥੋੜੀ ਹੋਰ ਲਾ ਲਾਂਗੇ। ਲਓ ਜੀ।